ਚੀਮਾ ਸਾਹਿਬ, ਇੱਕ ਅੱਜ ਸਿਸੋਦੀਆ ਸਾਹਿਬ ਨੂੰ ਜ਼ਮਾਨਤ ਮਿਲ ਗਈ ਹੈਗੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦੇਸ਼ ਦੀ ਸਰਵਉੱਚ ਅਦਾਲਤ ਆਨਰੇਬਲ ਸੁਪਰੀਮ ਕੋਰਟ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਮਨੀਸ਼ ਸਿਸੋਦੀਆ ਜੀ ਨੂੰ ਜ਼ਮਾਨਤ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਆਨਰੇਬਲ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ। ਔਰ ਮੈਂ ਸਮਝਦਾ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਲਗਾਤਾਰ ਆਪੋਜੀਸ਼ਨ ਦੇ ਨੇਤਾਵਾਂ ਨੂੰ ਨਿਸ਼ਾਨਾ ਬਣਾ ਰਹੀ ਆ, ਲਗਾਤਾਰ ਝੂਠੇ ਫਰਜ਼ੀ ਕੇਸ ਬਣਾਏ ਜਾ ਰਹੇ ਨੇ, ਜਿੰਨੇ ਵਿਪਕਸ਼ ਦੇ ਨੇਤਾ ਨੇ ਕੱਲੇ ਕੱਲੇ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਤਾਂ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੇ ਅੰਦਰ ਆਪਣਾ ਵਿਰੋਧ ਨਹੀਂ ਸਹਿਣ ਕਰ ਸਕਦੀ। ਔਰ ਲੋਕਤੰਤਰ ਦੇ ਅੰਦਰ ਕਿਉਂਕਿ ਤੁਹਾਡਾ ਵਿਰੋਧ ਵੀ ਹੋਣਾ ਹੁੰਦਾਗਾ, ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ ਲੋਕ ਉਹਨਾਂ ਦਾ ਪਰਦਾਫਾਸ਼ ਕਰਦੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਡਿਕਟੇਟਰਸ਼ਿਪ ਵੱਲ ਵਧ ਰਹੀ ਆ, ਉਹ ਤਾਨਾਸ਼ਾਹੀ ਵੱਲ ਵਧ ਰਹੀ ਆ। ਪਰ ਲੇਕਿਨ ਦੇਸ਼ ਨੇ ਹਮੇਸ਼ਾ ਤਾਨਾਸ਼ਾਹ ਨੂੰ ਰਿਜੈਕਟ ਕੀਤਾਗਾ, ਦੇਸ਼ ਨੇ ਹਮੇਸ਼ਾ ਡਿਕਟੇਟਰਸ਼ਿਪ ਨੂੰ ਰਿਜੈਕਟ ਕੀਤਾਗਾ।
ਕਿਵੇਂ ਦੇਖਦੇ ਹੋ ਹੁਣ ਇਸ ਨੂੰ ਆਧਾਰ ਬਣਾਓਗੇ, ਚਾਹੇ ਸਤੇਂਦਰ ਜੈਨ ਹੋਣ, ਚਾਹੇ ਕੇਜਰੀਵਾਲ ਸਾਹਿਬ ਹੋਣ, ਉਹਨਾਂ ਨੂੰ ਵੀ ਜ਼ਮਾਨਤ ਮਿਲੇ?
ਦੇਖੋ, ਮੈਂ ਸਮਝਦਾ ਜਿੰਨੇ ਜਿੰਨੇ ਨੇਤਾ ਸਾਡੇ ਜੇਲ੍ਹਾਂ 'ਚ ਬੰਦ ਨੇ ਉਹ ਬੜੀ ਜਲਦੀ ਬਾਹਰ ਆਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਸਟੋਰੀ ਜਿਹੜੀ ਹੈ, ਇੱਕ ਮਨਘੜਤ ਸਟੋਰੀ ਜਿਹੜੀ ਬਣਾਈ ਸੀ, ਇੱਕ ਝੂਠਾ ਸ਼ਰਾਬ ਦੇ ਘਪਲੇ ਦਾ ਕੇਸ ਬਣਾਇਆ ਸੀ, ਉਹਦੇ ਅੰਦਰ ਅੱਜ ਜ਼ਮਾਨਤ ਮਿਲੀ ਆ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਜ਼ਿਸ਼ ਰਚਣ ਦੀ ਮਾਹਰ ਪਾਰਟੀ ਵਜੋਂ ਜਾਣੀ ਜਾਂਦੀ ਹੈ।
ਜੀ ਚੀਮਾ ਸਾਹਿਬ, ਇੱਕ ਕਲੈਕਟਰ ਰੇਟ ਜਿਹੜੇ ਹੈਗੇ ਨੇ ਉਹ
ਹਰਿਆਣਾ ਹਰਿਆਣਾ ਚੋਣਾਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ?
ਬਿਲਕੁਲ ਆਉਣ ਵਾਲੇ ਸਮੇਂ ਦੇ ਅੰਦਰ ਚਾਹੇ ਹਰਿਆਣਾ ਗਾ ਚਾਹੇ ਹੋਰ ਸਟੇਟ ਨੇ, ਸਾਰਿਆਂ ਦੇ ਅੰਦਰ ਆਮ ਆਦਮੀ ਪਾਰਟੀ ਡਟ ਕੇ ਇਲੈਕਸ਼ਨ ਲੜੂਗੀ ਔਰ ਬਿਲਕੁਲ ਪੂਰੇ ਪੂਰੇ ਮਤਲਬ ਐਸਾ ਹੁੰਦਾ ਜੋਸ਼ ਲਾ ਕੇ ਅਸੀਂ ਇਹ ਇਲੈਕਸ਼ਨ ਲੜਾਂਗੇ, ਪੂਰਾ ਜ਼ੋਰ ਲਾ ਕੇ ਇਲੈਕਸ਼ਨ ਜਿਹੜੀ ਹੈ ਜਿੱਤ ਪ੍ਰਾਪਤ ਕਰਾਂਗੇ।
ਚੀਮਾ ਸਾਹਿਬ, ਇੱਕ ਕਲੈਕਟਰ ਰੇਟ ਜਿਹੜੇ ਵਧਾਉਣ ਦੀ ਉਹ ਹੈਗੀ ਹੈ, ਟੀਚਾ ਕੀ ਰੱਖਿਆ ਗਿਆ ਹੈਗਾ ਤੇ ਮੇਨ ਜਿਹੜੀ ਪ੍ਰਿੰਸੀਪਲ ਸਿਟੀਜ਼ ਨੇ ਉਹਨਾਂ ਦੇ ਉੱਪਰ ਜਲਦੀ ਇੰਪਲੀਮੈਂਟ ਹੋਏਗਾ ਪਟਿਆਲਾ ਦੇ ਵਿੱਚ?
ਦੇਖੋ, ਬਿਲਕੁਲ ਜਿਹੜਾ ਐਕਚੁਅਲ ਰੇਟ ਆ ਮਾਰਕੀਟ ਦੇ ਅੰਦਰ, ਜਿਹੜਾ ਐਕਚੁਅਲ ਰੇਟ ਆ ਉਹਦੇ ਨਾਲੋਂ ਕਲੈਕਟਰ ਰੇਟਾਂ ਦਾ ਬਹੁਤ ਜ਼ਿਆਦਾ ਫਰਕ ਆ। ਸੋ ਨਾ ਕਿਤੇ ਨਾ ਕਿਤੇ ਕਾਲਾ ਬਾਜ਼ਾਰੀ ਜਿਹੜੀ ਆ ਉਹ ਜ਼ੋਰਾਂ ਸਿਰ ਸੀ ਔਰ ਸਰਕਾਰ ਨੇ ਫੈਸਲਾ ਕੀਤਾ ਕਿ ਕਾਲਾ ਬਾਜ਼ਾਰੀ ਖਤਮ ਕਰਾਂਗੇ ਔਰ ਰੇਟ ਜਿਹੜੇ ਨੇ ਉਹ ਬਿਲਕੁਲ ਵਧਣਗੇ, ਕਲੈਕਟਰ ਰੇਟ ਵੀ ਅਸੀਂ ਵਧਾ ਰਹੇ ਹਾਂਗੇ ਤਾਂ ਕਿ ਮੈਂ ਸਮਝਦਾ ਇਹ ਜਿਹੜਾ ਦੋ ਨੰਬਰ ਦੇ ਕਿਤੇ ਕੰਮ ਹੁੰਦੇ ਸੀ ਉਹ ਸਾਰੇ ਬੰਦ ਹੋਣ ਔਰ ਸਾਰੇ ਵਿਅਕਤੀ ਜਿਹੜਾ ਉਹ ਇਮਾਨਦਾਰੀ ਨਾਲ ਆਪਣੀ ਸੇਲ ਪਰਚੇਜ਼ ਕਰ ਸਕਣ।
ਆਖਰੀ ਸਵਾਲ ਹੈ ਜੀ, ਜਿਹੜੇ ਖਿਡਾਰੀ ਜਿੱਤ ਕੇ ਆਏ ਨੇ, ਚਾਹੇ ਆਪਣੇ ਹੋਕੀ ਵਾਲੇ ਹੋਣ ਜਾਂ ਹੁਣ ਮਨੂ ਭਾਕਰ ਨੇ ਸੀਐਮ ਸਾਹਿਬ, ਕੀ ਕਹੋ?
ਸਾਰੇ ਸਾਰੇ ਜਿੰਨਾ ਵੀ ਖਿਡਾਰੀਆਂ ਨੇ ਓਲੰਪਿਕਸ ਦੇ ਅੰਦਰ ਭਾਗ ਲਿਆ, ਸਾਰੇ ਖਿਡਾਰੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਸਾਰਿਆਂ ਨੇ ਬੜੀ ਅੱਛੀ ਖੇਡ ਦਾ ਮੁਜ਼ਾਹਰਾ ਕੀਤਾਗਾ ਔਰ ਮੈਂ ਸਮਝਦਾਗਾ ਦੇਸ਼ ਲਈ ਖੇਡੇ ਨੇ, ਦੇਸ਼ ਦੀ ਆਨ ਬਾਨ ਸ਼ਾਨ ਲਈ ਖੇਡੇ ਨੇਗੇ। ਸੋ ਆਉਣ ਵਾਲੇ ਸਮੇਂ 'ਚ ਸਾਡੇ ਖਿਡਾਰੀ ਜਿਹੜਾ ਹੋਰ ਵੀ ਹਿੱਸਾ ਲੈਣਗੇ, ਹੋਰ ਵੀ ਵੱਧ ਚੜ੍ਹ ਕੇ ਅੱਗੇ ਖੇਡਣਗੇ, ਕਿਉਂਕਿ ਪੰਜਾਬ ਦੇ ਲਗਭਗ ਦਸ ਖਿਡਾਰੀ ਹਾਕੀ 'ਚ ਖੇਡੇ ਸੀਗੇ ਔਰ ਉਹਨਾਂ ਸਾਰੇ ਖਿਡਾਰੀਆਂ ਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੇ ਇੱਕ ਕਰੋੜ ਰੁਪਏ ਸਨਮਾਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਗਾ। ਸੋ ਇਹਦੇ ਨਾਲ ਸਾਡੀ ਜਿਹੜੀ ਹੋਰ ਆਉਣ ਵਾਲੀ ਪੀੜ੍ਹੀ ਦੇ ਬੱਚੇ ਨੇਗੇ ਉਹ ਹੋਰ ਵੀ ਉਤਸ਼ਾਹ ਦੇ ਨਾਲ ਖੇਡਾਂ 'ਚ ਭਾਗ ਲੈਣਗੇ।
ਠੀਕ।
ਸਰ, ਮਾਲਵਾ ਨਹਿਰ ਤੋਂ ਬਾਅਦ ਦਸ਼ਮੇਸ਼ ਨਹਿਰ ਦੀ ਤਿਆਰੀ ਕੀਤੀ ਜਾ ਰਹੀ ਹੈ, ਅਹ ਮੰਗੀ।
ਬਿਲਕੁਲ ਨਹਿਰ ਜਿਹੜੀ ਆ ਆਨਰੇਬਲ ਸੀਐਮ ਸਾਹਿਬ ਦਾ ਸੁਪਨਾ ਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਗਾ, ਬੜੀ ਜਲਦੀ ਆ ਉਸ ਨਹਿਰ ਦੀ ਉਸਾਰੀ ਜਿਹੜੀ ਆ ਉਹ ਸ਼ੁਰੂ ਹੋਊਗੀ।